ਤੇਰੇ ਮੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਦੀਪੇ ਪੁੱਤ।
ਹੋਰ ਕੀ ਹਾਲ ਹੈ? ਠੀਕ ਠਾਕ ਹੋ ਤੁਸੀਂ?
ਆ ਜਾ, ਬਹਿ ਜਾ।
ਹੋਰ ਆਂਟੀ ਜੀ, ਤੁਸੀਂ ਠੀਕ ਠਾਕ ਹੋ? ਘਰੇ ਪਰਿਵਾਰ ਸਭ ਠੀਕ ਹੈ? ਅੰਕਲ ਜੀ ਦਾ ਕੀ ਹਾਲ ਹੈ? ਉਹ ਠੀਕ ਨੇ?
ਅਸੀਂ ਤਾਂ ਠੀਕ ਆਂ ਦੀਪੇ, ਤੂੰ ਆਪਦੀ ਮੰਮੀ ਡੈਡੀ ਦਾ ਸੁਣਾ, ਕੀ ਹਾਲ ਚਾਲ ਆ?
ਮੰਮੀ ਜੀ ਵੀ ਠੀਕ ਨੇ ਤੇ ਡੈਡੀ ਜੀ ਵੀ ਠੀਕ ਨੇ। ਤੁਸੀਂ ਆਪਣਾ ਸੁਣਾਓ, ਉਹ ਤੁਹਾਨੂੰ ਬਹੁਤ ਯਾਦ ਕਰਦੇ ਨੇ।
ਅਸੀਂ ਵੀ ਦੀਪੇ ਪੁੱਤ ਬਹੁਤ ਯਾਦ ਕਰਦੇ ਆਂ। ਪੰਦਰਾਂ ਸਾਲ ਹੋ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਟਾਈਮ ਲੰਘ ਗਿਆ। ਦੇਖ ਲੈ, ਤੂੰ ਵੀ ਕਿੱਡਾ ਵੱਡਾ ਹੋ ਗਿਆ। ਆਹ ਦੇਖ ਲੈ ਕੀਰਤੀ, ਦੇਖ ਲੈ ਕਿੰਨਾ ਯਾਦ ਕਰਦੀ ਹੁੰਦੀ ਸੀ, ਛੋਟੀ ਹੁੰਦੀ ਕਿੰਨਾ ਰੋਂਦੀ ਸੀਗੀ, ਕਿੱਡੀ ਹੋ ਗਈ ਇਹ ਵੀ ਦੇਖ ਲੈ। ਸੁੱਖ ਨਾਲ ਤੁਸੀਂ ਦੋਨੇ ਵੱਡੇ ਹੋ ਗਏ ਹੋ, ਤੁਹਾਡੀ ਦੋਨਾਂ ਦੀ ਨੌਕਰੀ ਵੀ ਇਕੱਠੋ ਹੀ ਲੱਗ ਗਈ ਹੈਗੀ।
ਚੱਲ ਕੀਰਤੀ, ਅਸੀਂ ਲੇਟ ਹੋ ਰਹੇ ਹਾਂ, ਚੱਲ ਚੱਲੀਏ।
ਪੁੱਤ ਰੁਕ ਜਾ, ਇੰਨੇ ਸਾਲਾਂ ਬਾਅਦ ਤੂੰ ਆਇਆਗਾ, ਚਾਹ ਪਾਣੀ ਪੀ ਕੇ ਜਾਈ, ਮੈਂ ਚਾਹ ਬਣਾਉਣੀ ਆ ਤੇਰੇ ਵਾਸਤੇ।
ਨਾ ਨਾ ਆਂਟੀ ਜੀ, ਚਾਹ ਨਾ ਬਣਾਇਓ, ਮੈਂ ਪਰੌਠੇ ਖਾ ਕੇ ਚਾਹ ਪੀ ਕੇ ਢਿੱਡ ਭਰ ਕੇ ਆਇਆ। ਵੈਸੇ ਵੀ ਅਸੀਂ ਨਾ ਲੇਟ ਹੋ ਰਹੇ ਹਾਂ। ਚੱਲ ਕੀਰਤੀ, ਛੇਤੀ ਕਰ, ਚੱਲੀਏ।
ਚੱਲ ਪੈਂਦੇ ਆ, ਰਾਤ ਦੀਆਂ ਮੇਰੇ ਤਾਂ ਬਹੁਤ ਜ਼ਿਆਦਾ ਖੱਲੀਆਂ ਪਈਆਂ ਹੋਈਆਂ ਨੇ। ਕੋਈ ਨਹੀਂ, ਰੁਕ ਜਾਣਾ, ਠਹਿਰ ਕੇ ਚੱਲਦੇ ਆ, ਹਨਾ, ਬਹਿ ਜਾਂਦੇ ਹਾਂ ਹਜੇ ਥੋੜ੍ਹੀ ਦੇਰ। ਪੂਰਾ ਪੂਰਾ ਦਿਨ ਖੜ੍ਹ ਕੇ ਨਾ ਉੱਥੇ ਮੇਰੇ ਪੈਰਾਂ 'ਚ ਖੱਲੀਆਂ ਪੈ ਜਾਂਦੀਆਂ ਨੇ, ਖੜ੍ਹਿਆ ਨਹੀਂ ਜਾਂਦਾ ਇੰਨੀ ਦੇਰ ਮੇਰੇ ਤੋਂ।
ਪੈਰਾਂ 'ਚ ਖੱਲੀਆਂ ਤਾਂ ਪੁੱਤ ਪੈ ਹੀ ਜਾਂਦੀਆਂ, ਹਫ਼ਤਾ ਦਸ ਦਿਨ ਲੰਘ ਜਾਣਗੇ, ਫਿਰ ਠੀਕ ਹੋ ਜਾਓਗੇ। ਕੋਈ ਨਾ, ਆਪੇ ਹੀ ਹਟ ਜਾਣੀਆਂ ਖੱਲੀਆਂ ਪੈਣੋਂ ਪੈਰਾਂ 'ਚ ਵੀ, ਸਹੀ ਹੋ ਜਾਓਗੇ ਆਪੇ ਹੀ। ਤੇਰਾ ਪਾਪਾ ਵੀ ਦੱਸਦਾ ਹੁੰਦਾ, ਕਹਿੰਦਾ ਖੜੇ ਖੜੇ ਕੰਮ ਕਰਨਾ ਬਹੁਤ ਔਖਾ ਗਾ, ਪੈਰਾਂ ਦੇ ਵਿੱਚ ਖੱਲੀਆਂ ਪੈ ਜਾਂਦੀਆਂ ਗੀਆਂ, ਪੈਂਦੀਆਂ ਹੀ ਆ ਪੁੱਤ, ਖੜਿਆਂ ਦੇ ਖੱਲੀਆਂ ਤਾਂ ਪੈ ਹੀ ਜਾਂਦੀਆਂ ਗੀਆਂ। ਪੁੱਤਰ ਹਜੇ ਨਵਾਂ ਨਵਾਂ ਕੰਮ ਆ, ਜਦੋਂ ਹਫ਼ਤਾ ਦਸ ਦਿਨ ਹੋ ਜਾਣਗੇ ਨਾ, ਉਦੋਂ ਤੁਹਾਨੂੰ ਆਪੇ ਹੀ ਆਦਤ ਪੈ ਜਾਣੀ ਆ।
ਠੀਕ ਆ।
ਪੁੱਤ ਜਦੋਂ ਮੈਂ ਲੜਾਈ ਝਗੜੇ ਵਾਲੀ ਕੋਈ ਖਬਰ ਦੇਖਦੀ ਆ ਨਾ, ਮੈਨੂੰ ਤਾਂ ਬਹੁਤ ਡਰ ਲੱਗਦਾ।
ਆਂਟੀ ਜੀ, ਹੁਣ ਜਦੋਂ ਸਾਡੀ ਡਿਊਟੀ ਨਿਊਜ਼ ਦੇ ਮਾਲਕਾਂ ਨੇ ਲਾਉਣੀ ਆ, ਉੱਥੇ ਤੇ ਸਾਨੂੰ ਜਾਣਾ ਹੀ ਪੈਣਾ ਹੈ।
ਮੰਮੀ, ਸਾਡਾ ਨਾ ਜਿਹੜਾ ਕੰਮ ਹੈ ਨਾ, ਉਹ ਘੁੰਮਣ ਫਿਰਨ ਵਾਲਾ। ਦੇਖੋ, ਅਸੀਂ ਮੋਟਰਸਾਈਕਲ 'ਤੇ ਬੈਠੇ ਕਦੀ ਇੱਧਰ ਚੱਲ ਗਏ, ਕਦੀ ਉੱਧਰ ਚੱਲ ਗਏ, ਕਦੀ ਮਾਈਕ ਫੜਿਆ ਇੱਧਰ ਨੂੰ ਆ ਗਏ, ਕਦੀ ਉੱਧਰ ਆ ਗਏ, ਇੱਦਾਂ ਕਰਦੇ ਹਾਂ ਅਸੀਂ ਕੰਮ। ਕਦੀ ਅਸੀਂ ਕਿਸੇ ਮੂੰਹ 'ਤੇ ਮਾਈਕ ਲਾ ਤਾ, ਕਦੀ ਕਿਸੇ ਦੇ ਮੂੰਹ 'ਤੇ ਲਾ ਤਾ ਮਾਈਕ, ਬਸ ਇਵੇਂ ਸਾਡਾ ਕੰਮ ਹੈ। ਮੰਮੀ, ਜਿੱਥੇ ਵੀ ਅਸੀਂ ਜਾਂਦੇ ਹਾਂ, ਕਦੀ ਕੁਛ ਖਾਣ ਨੂੰ ਰੱਖ ਦਿੰਦਾ, ਕਦੀ ਕੁਛ ਖਾਣ ਨੂੰ ਰੱਖ ਦਿੰਦਾ, ਕਦੀ ਕਿਤੇ ਬਹਿ ਜਾਂਦੇ ਹਾਂ, ਕਦੀ ਕਿਤੇ ਬਹਿ ਜਾਂਦੇ, ਬਸ ਐਵੇਂ ਟਾਈਮ ਪਾਸ ਹੋ ਜਾਂਦਾ ਆਪਣਾ।
ਅਸੀਂ ਐਮ ਐਲ ਏ ਦੇ ਸਾਹਿਬ ਦੇ ਦਫ਼ਤਰ ਗਏ ਇੰਟਰਵਿਊ ਲੈਣ, ਆ ਸਾਡੇ ਮੂਹਰੇ ਮੰਮੀ ਇੰਨਾ ਕੁਛ ਰੱਖਤਾ, ਨਾ ਮੇਰੇ ਤੋਂ ਖਾਧਾ ਗਿਆ ਨਾ ਦੀਪੇ ਕੋ ਖਾਧਾ ਗਿਆ। ਅਸੀਂ ਮੈਂ ਕਹਿੰਦੀ ਇੱਕ ਦੂਜੇ ਦੇ ਮੂੰਹ ਵਾਲਾ ਦੇਖੀ, ਉਹ ਮੇਰੇ ਮੂੰਹ ਵਾਲਾ ਦੇਖੇ, ਮੈਂ ਉਹਦੇ ਮੂੰਹ ਵਾਲਾ ਦੇਖਾਂ।
ਸਾਨੂੰ ਵੀ ਪੁੱਤ ਕੀਰਤੀ ਦੀ ਟੈਨਸ਼ਨ ਬਹੁਤ ਆ, ਜਵਾਨ ਧੀ ਆ ਗਈ, ਘਰੇ ਨਹੀਂ ਬਹਾ ਕੇ ਰੱਖ ਸਕਦੇ ਅਸੀਂ। ਹੁਣ ਸਾਨੂੰ ਵੀ ਟੈਨਸ਼ਨ ਬਹੁਤ ਹੈ ਇਹਦੀ, ਵਿਆਹ ਕੇ ਆਪਦੇ ਘਰੇ ਜਾਵੇ ਰਾਜੀ ਖੁਸ਼ੀ ਇਹ। ਕੀਰਤੀ ਦੇ ਪਾਪਾ ਨੂੰ ਕਿਸੇ ਨੇ ਰਿਸ਼ਤੇ ਦਾ ਦੱਸਿਆ ਗਾ, ਮੁੰਡਾ ਇੰਜੀਨੀਅਰ ਆ, ਉੱਥੇ ਸਾਡੀ ਗੱਲਬਾਤ ਚੱਲਦੀ ਪਈ ਆ।
ਅੱਛਾ, ਤੇ ਮੁੰਡਾ ਇੰਜੀਨੀਅਰ ਆ।
ਜੇ ਗੱਲਬਾਤ ਸਾਡੀ ਉੱਥੇ ਬਣ ਗਈ, ਕੀਰਤੀ ਦਾ ਵਿਆਹ ਅਸੀਂ ਫਿਰ ਫਟਾਫਟ ਉੱਥੇ ਹੀ ਕਰ ਦੇਣਾ ਗਾ।
ਮੰਮੀ ਹਜੇ ਮੈਂ ਵਿਆਹ ਵੂਹ ਨਹੀਂ ਕਰਾਉਣਾ ਹੈਗਾ, ਪੰਜ ਛੇ ਸਾਲ ਹਜੇ ਮੈਂ ਮਤਲਬ ਕਿ ਕੰਮ ਕਰਨਾ ਵੇ, ਹਜੇ ਬਿਲਕੁਲ ਮੈਂ ਵਿਆਹ ਨਹੀਂ ਕਰਾਉਣਾ ਹੈਗਾ। ਮੰਮੀ ਹਜੇ ਦੀਪੇ ਨੇ ਵੀ ਪੰਜ ਛੇ ਸਾਲ ਵਿਆਹ ਨਹੀਂ ਕਰਾਉਣਾ, ਮੈਂ ਵੀ ਨਹੀਂ ਕਰਾਉਣਾ, ਮੇਰੇ ਤੇ ਟੈਨਸ਼ਨ ਨਾ ਪਾਓ ਹਜੇ।
ਕਿਉਂ ਨਹੀਂ ਕਰਾਉਣਾ? ਚੁੱਪ ਕਰ ਤੂੰ, ਅਸੀਂ ਤਾਂ ਮੁੰਡਾ ਦੇਖਦੇ ਫਿਰਦੇ ਆਂ, ਜੋ ਸਾਨੂੰ ਮਿਲ ਗਿਆ ਮੁੰਡਾ ਵਧੀਆ, ਅਸੀਂ ਤਾਂ ਉਹਦੀ ਕਰ ਦੇਣਾ ਗਾ। ਆਪਦੇ ਘਰੇ ਜਾ, ਅਸੀਂ ਉਹ ਤੂੰ ਜਵਾਨ ਹੋ ਗਈ ਆ ਹੁਣ, ਵਿਆਹ ਨਹੀਂ ਕਰਾਉਣਾ ਇਹਨੇ ਰਕਾਨ ਨੇ ਮਸਾਂ ਹੀ ਕਿਤੇ, ਫੇਰ ਕੋਈ ਚੱਲੂ ਇੱਥੇ?
ਨਹੀਂ, ਮੈਂ ਕੰਮ ਕਰਨਾ ਮੰਮੀ ਹਜੇ।
ਹਾਂ, ਨਾ ਨਾ, ਅਸੀਂ ਕੋਈ ਕੰਮ ਨਹੀਂ ਕਰਾਉਣਾ ਤੇਥੋਂ, ਆਪਦੇ ਘਰੇ ਜਾ।
ਨਹੀਂ, ਮੈਂ ਪੰਜ ਛੇ ਸਾਲ ਹਜੇ ਕੰਮ ਕਰਨਾ ਦੀਪੇ ਦੇ ਨਾਲ।
ਨਾ ਤੇਰਾ ਪਾਪਾ ਮੁੰਡਾ ਦੇਖਦਾ ਫਿਰਦਾ ਗਾ, ਅਸੀਂ ਨਹੀਂ।
ਮੈਂ ਜਦੋਂ ਦੀਪਾ ਕਰਾਊਗਾ ਵਿਆਹ ਉਦੋਂ ਹੀ ਮੈਂ ਕਰਾਉਂਗੀ।
ਨਾ ਦੀਪਾ ਕਰਾਵੇ ਨਾ ਕਰਾਵੇ, ਦੀਪਾ ਜਿੱਥੇ ਮਰਜ਼ੀ ਕਰਾਵੇ, ਦੀਪੇ ਦੀ ਪਸੰਦ ਆ, ਆਪੇ ਜਿੱਥੇ ਮਰਜ਼ੀ ਦੇਖਿਓ। ਅਸੀਂ ਮੁੰਡਾ ਦੇਖਦੇ ਫਿਰਦੇ ਆ, ਅਸੀਂ ਵਿਆਹ ਕਰ ਦੇਣਾ ਤੇਰਾ।
ਚੱਲ ਕੀਰਤੀ, ਛੇਤੀ ਕਰ ਜਲਦੀ, ਤੈਨੂੰ ਪਤਾ ਨਾ ਸਾਡਾ ਨਇਆ ਨਇਆ ਕੰਮ ਆ। ਸਾਡਾ ਫਸਟ ਇੰਪ੍ਰੈਸ਼ਨ ਸਮਝ ਲਾ ਲਾਸਟ ਇੰਪ੍ਰੈਸ਼ਨ। ਜੇ ਆਪਾਂ ਲੇਟ ਤੋਂ ਜਾਵਾਂਗੇ ਨਾ ਤੇ ਮਾਲਕਾਂ ਵੱਲ ਸਾਡਾ ਇੰਪ੍ਰੈਸ਼ਨ ਗਲਤ ਪੈਂਦਾ ਹੈ। ਚੱਲ ਛੇਤੀ ਕਰ।
ਉਹ ਉਹ ਸੀ ਮੁੰਸ਼ੀ ਜੀ।
ਉਹ ਤੇਰੀ, ਇਹ ਅੱਜ ਫੇਰ ਆ ਗਏ ਨੇ। ਇਹਨਾਂ ਨੇ ਪਤਾ ਨਹੀਂ ਕੀ ਸਵਾਲ ਮੇਰੇ ਕੋਲੋਂ ਪੁੱਛਣਾ ਹੈ। ਇਸ ਤੋਂ ਪਹਿਲਾਂ ਇਹ ਮੇਰੇ ਕੋਲ ਆਉਣ, ਮੈਂ ਪਹਿਲਾਂ ਹੀ ਗਾਇਬ ਹੋ ਜਾਂਦਾ।
ਹੋਰ ਮੁੰਸ਼ੀ ਜੀ, ਹੁਣੇ ਤਾਂ ਇੱਥੇ ਹੀ ਸੀ, ਕਿੱਥੇ ਗਏ? ਚਲ ਕੋਈ ਗੱਲ ਨਹੀਂ, ਇਹਨੂੰ ਤਾਂ ਅਸੀਂ ਕੱਲ੍ਹ ਨੂੰ ਫੜਾਂਗੇ।
ਉਹਨੂੰ ਤਾਂ ਅਸੀਂ ਫੜ ਲਵਾਂਗੇ, ਉਹ ਬਥੇਰੇ ਇਹਨਾਂ ਨੂੰ ਫੜਿਆ, ਪਰ ਅੱਜ ਤੱਕ ਮੇਰਾ ਹੱਥ ਕਿਸੇ ਨੇ ਵੀ ਨਹੀਂ ਫੜਿਆ। ਤੈਨੂੰ ਪਤਾ ਮੇਰੀ ਮੰਮੀ ਮੇਰੇ ਵਿਆਹ ਵਾਸਤੇ ਕਿੰਨੀ ਮਗਰ ਪਈ ਹੋਈ ਆ, ਪਰ ਜਿਹਨੂੰ ਮੈਂ ਪਿਆਰ ਕਰਦਾ ਉਹਦਾ ਕੋਈ ਰਿਪਲਾਈ ਨਹੀਂ ਆਉਂਦਾ ਮੈਨੂੰ।
ਫਿਰ ਆਪਣੀ ਮੰਮੀ ਨੂੰ ਕਹਿ ਦੋ ਕੁੜੀ ਵਿਆਹ ਵਾਸਤੇ ਤਿਆਰ ਹੈ।
ਸੱਚੀ ਪ੍ਰੀਤੀ, ਸੱਚੀ?